ਅੱਜ ਰੋਂਦੀ ਆ।
ਆਉਂਦੇ ਹੀ ਰੋਪੀ ਫੇਰ।
ਅੱਜ ਤਾਂ ਰੋਂਦੀ ਮੈਂ ਕਾਹਤੋਂ ਲਿਆਏ?
ਆ ਇਹਦਾ ਹਾਬੀ ਹਾਬੀ ਗੁਰਪਾਲੂ ਉੱਤੇ ਛੱਡ ਆਏ ਨਾ। ਗਰਪਾਲਾ ਕਹਿੰਦੇ ਗਰਪਾਲਾ ਨੂੰ।
ਤੈਨੂੰ ਪਤਾ ਲੱਗ ਗਿਆ ਵੀ ਮੈਨੂੰ ਕਾਹਤੋਂ ਲਿਆ। ਪਾਲੇ ਇਕੱਠੇ ਹੋਏ ਆ ਇੱਥੇ। ਮੇਰਾ ਪੁੱਤ ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਗਾ, ਮੋਟੇ ਤੇ ਗੁਰਸ਼ਰਨ ਦੀ ਭੈਣ ਦਾ ਕੁਝ ਦਿਨ ਪਹਿਲਾਂ ਵਿਆਹ ਸੀਗਾ ਤੇ ਵਿਆਹ ਤੋਂ ਬਾਅਦ ਉਹ ਆਪਣੀ ਸਿਸਟਰ ਨੂੰ ਲੈ ਕੇ ਆਉਂਦੇ ਨੇ ਘਰੇ, ਤੇ ਘਰੇ ਲੈ ਕੇ ਆਉਣ ਸਮੇਂ ਜਦੋਂ ਉਸ ਦੀ ਭੈਣ ਘਰੇ ਆਉਂਦੀ ਹੈ ਤਾਂ ਉਹ ਇਮੋਸ਼ਨਲ ਹੋ ਜਾਂਦੀ ਆ, ਤੇ ਕਿਵੇਂ ਭੈਣ ਭਾਈ ਦਾ ਪਿਆਰ ਨਜ਼ਰ ਆਉਂਦਾ, ਇੱਕ ਮਾਂ ਤੇ ਧੀ ਦਾ ਪਿਆਰ ਨਜ਼ਰ ਆਉਂਦਾ। ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਦੇ ਵੱਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਦੇ ਵੱਲ।
ਅਸੀਂ ਚੱਲੇ ਫਰੈਂਡੋ ਅੱਜ ਅਮਨ ਕੌਰ ਲੜਾਕੂ ਮਹਿਮਾਨ ਨੂੰ ਲੈਣ। ਮਿਲਤੇ हैं ਚਲਤੀ ਚਲਤੀ। ਚਲੋ ਜੀ, ਅਸੀਂ ਚੱਲੇ ਫਰੈਂਡੋ ਅੱਜ। ਚੱਲੀਏ, ਜਾਣਾ ਹੀ ਪੈਣਾ ਭਾਈ। ਮੰਮੀ ਚੱਲੀਏ, ਜਾਣਾ ਹੀ ਪੈਣਾ ਹੁਣ ਤਾਂ। ਮੰਮੀ ਨੇ ਅੱਜ ਕੁੜੀ ਲੈਣੀ ਅੱਜ ਵੇ ਚਾਹ ਸਾਰਿਆਂ ਨੂੰ ਪਹਿਲਾਂ ਤਿਆਰ ਮੰਮੀ।
ਉਹਨੂੰ ਵੀ ਦੋ ਦਿਨ ਹੋ ਗਏ।
ਉਹਨੂੰ ਵੀ ਚਾਹ ਕੀ ਆ ਜਾਓ ਛੇਤੀ ਲੈ ਜਾਓ ਮੈਨੂੰ।
ਘੰਟਾ ਨਹੀਂ ਪਰੇ ਗਈ ਘਰੋਂ।
ਹਾਂ, ਤੇ ਅੱਜ ਦੋ ਦਿਨ ਕੱਢ ਗਈ ਆ।
ਇੱਥੇ ਅੱਜ ਤੀਜੇ ਦਿਨ ਲੈਣ ਜਾਣਾ ਆ।
ਲੈ।
ਫੋਟੋਆਂ ਫੋਟੋਆਂ ਫੋਟੋਆਂ।
ਲਓ ਜੀ, ਸਾਰੇ ਆ ਗਏ ਸਨੈਪਚੈਟ 'ਚ। ਲੈ।
ਅੱਜ ਰੋਂਦੀ ਆ।
ਆਉਂਦੇ ਹੀ ਰੋਪੀ ਫੇਰ।
ਅੱਜ ਤਾਂ ਰੋਂਦੀ ਮੈਂ ਕਾਹਤੋਂ ਲਿਆਏ?
ਆ ਇਹਦਾ ਹਾਬੀ ਹਾਬੀ ਗੁਰਪਾਲੂ ਉੱਤੇ ਛੱਡ ਆਏ ਨਾ। ਗਰਪਾਲਾ ਕਹਿੰਦੇ ਗਰਪਾਲਾ ਨੂੰ।
ਤੈਨੂੰ ਪਤਾ ਲੱਗ ਗਿਆ ਵੀ ਮੈਨੂੰ ਕਾਹਤੋਂ ਲਿਆ। ਪਾਲੇ ਇਕੱਠੇ ਹੋਏ ਆ ਇੱਥੇ। ਮੇਰਾ ਪੁੱਤ ਰੋਣਾ ਨਹੀਂ।
ਪਾਲੇ ਪਾਲੇ ਹੀ ਜੁੜ ਗਏ ਨਾ। ਮੰਮੀ ਵਾਲਾ ਪਾਲਾ, ਅਮਨ ਵਾਲਾ ਪਾਲਾ, ਆ ਮੋਟੇ ਕੇ ਵਾਲਾ ਪਾਲਾ, ਸਾਰੇ ਹੀ ਪਾਲੇ।
ਆਪਾਂ ਨੂੰ ਪਾਲਿਆ ਨਹੀਂ।